ਸਾਹਿਬ ਜੀ, ਉਹਨਾਂ ਨੇ ਸੇਵਾ ਕੀਤੀ ਹੈ, ਜਿਹੜੀਆਂ ਪੂਰੀਆਂ ਨਹੀਂ ਸੀ, ਉਹਨਾਂ ਨੇ ਪੂਰੀਆਂ ਕੀਤੀਆਂ। ਅਰਦਾਸਾਂ ਕਬੂਲ ਹੁੰਦੀਆਂ ਨੇ, ਇਹ ਛੰਦ ਆਖਰੀ ਇਹੋ ਬਿਆਨ ਕੀਤਾ ਜਾ ਰਿਹਾ।
ਇਸ ਥਾਂ ਪਵਿੱਤਰ ਤੇ ਚਰਨ ਗੁਰੂ ਨਾਨਕ ਜੀ ਪਾਏ, ਇਲਾਕੇ ਦੀ ਕਾਇਆ ਪਲਟ ਦਿੱਤੀ ਹੈ, ਰੱਬੀ ਨੂਰ ਦੇ ਮੇਘ ਬਰਸਾਏ।
ਸ਼ਰਧਾ ਨਾਲ ਆਵਣ ਜੋ ਮੁੜ ਕੇ ਜਾਣ ਝੋਲੀਆਂ ਭਰ ਕੇ, ਗੁਰਦੁਆਰੇ ਦਮਦਮੇ ਨੂੰ ਲੋਕੀ ਝੁਗ ਝੁਗ ਸਜਦਾ ਕਰਦੇ।
ਇਹ ਜਗ੍ਹਾ ਆਬਾਦ ਕਰਾਈ ਏ, ਉਹਨਾਂ ਦੇ ਕੌਤਕਾਂ ਨੂੰ ਪੂਜੇ ਅੱਜ ਵੀ ਕੁੱਲ ਲਗਾਈ ਏ।
ਭਵ ਸਾਗਰ ਨੂੰ ਤਰਦੇ, ਗੁਰਦੁਆਰੇ ਦਮਦਮੇ ਨੂੰ ਲੋਕੀ ਝੁਗ ਝੁਗ ਸਜਦਾ ਕਰ।
ਉਹ ਬਾਬਾ ਵੀਰ ਸਿੰਘ ਜੀ ਨੇ ਸਿੱਖੀ ਦਾ ਪ੍ਰਚਾਰ ਸੀ ਕੀਤਾ, ਇਲਾਕੇ ਦੀਆਂ ਸੰਗਤਾਂ ਨੇ ਫੇਰ ਘੁੱਟ ਅੰਮ੍ਰਿਤ ਦਾ ਪੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਨ ਸ਼ਹੀਦ ਪਰਉਪਕਾਰੀ ਬ੍ਰਹਮ ਗਿਆਨੀ ਤਤਬੇਤਾ ਧੰਨ ਧੰਨ ਬਾਬਾ ਵੀਰ ਸਿੰਘ ਮਹਾਰਾਜ ਜੀ ਦੇ ਪਾਵਨ ਅਸਥਾਨਾਂ ਤੇ ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਹਰਜੀਤ ਸਿੰਘ ਜੀ ਗੁਰਦੁਆਰਾ ਦਮਦਮਾ ਸਾਹਿਬ ਠੱਟਾ ਪੁਰਾਣਾ ਵਿਖੇ ਦੋ ਮਹਾਨ ਮਹਾਂਪੁਰਸ਼ਾਂ ਦੇ ਬਰਸੀ ਸਮਾਗਮ। ਪਹਿਲੇ ਸੰਤ ਬਾਬਾ ਕਰਤਾਰ ਸਿੰਘ ਜੀ ਸੱਚਖੰਡ ਵਾਸੀ, ਜਿਨ੍ਹਾਂ ਨੇ 34 ਸਾਲ ਬਾਬਾ ਵੀਰ ਸਿੰਘ ਮਹਾਰਾਜ ਜੀ ਦੇ ਦਰ ਦੀ ਸੇਵਾ ਕਰਕੇ ਅੱਜ ਦੇ ਹਜੂਰ ਸਾਹਿਬ, ਪਟਨਾ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਮੰਜੀ ਸਾਹਿਬ ਦੀਵਾਨ ਹਾਲ ਦੀ ਸੇਵਾ, 2.5 ਕੁਇੰਟਲ ਸੋਨੇ ਦੀ ਸੇਵਾ ਔਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਅਸਥਾਨ ਗੋਇੰਦਵਾਲ ਸਾਹਿਬ ਦੀ ਪਾਵਨ ਸੇਵਾ, ਸੁਲਤਾਨਪੁਰ ਸਾਹਿਬ ਦੀ ਪਾਵਨ ਸੇਵਾ, ਇਲਾਕਾ ਨਿਵਾਸੀ ਸਿੱਖ ਸੰਗਤਾਂ ਗੁਰਧਾਮਾਂ ਦੀ ਸੇਵਾ ਕਰਵਾ ਕੇ ਅੱਜ ਦੇ ਦਿਨ ਸੱਚਖੰਡ ਪਿਆਨਾ ਕੀਤਾ ਹੈ। ਦੂਸਰੇ ਮਹਾਂਪੁਰਸ਼ ਸੰਤ ਬਾਬਾ ਤਰਲੋਚਨ ਸਿੰਘ ਜੀ, ਜਿਨ੍ਹਾਂ ਨੇ ਸਾਰੀ ਡੇਰੇ ਦੀ ਸਾਂਭ ਸੰਭਾਲ, ਤਖਤ ਸ੍ਰੀ ਪਟਨਾ ਸਾਹਿਬ ਜੋ 125 ਕਿੱਲੇ ਜ਼ਮੀਨ ਗੁਰਦੁਆਰਾ ਸਾਹਿਬ ਲੋਹ ਲੰਗਰਾਂ ਦੇ ਨਾਂ ਲਵਾਈ, ਉਹਨਾਂ ਦੀ ਸੇਵਾ ਸੰਤ ਬਾਬਾ ਤਰਲੋਚਨ ਸਿੰਘ ਜੀ ਕਰਵਾ ਰਹੇ ਸਨ। ਔਰ ਸਾਧ ਸੰਗਤ ਜੀ, ਉਹਨਾਂ ਦੀ 22ਵੀਂ ਬਰਸੀ ਦੇ ਸਮਾਗਮ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਇਲਾਕਾ ਨਿਵਾਸੀ ਸਿੰਘ ਸੰਗਤਾਂ, ਦੇਸ਼ ਪ੍ਰਦੇਸ਼, NRI ਵੀਰ, ਸਿੰਘ ਸਭਾ ਸੁਸਾਇਟੀਆਂ ਔਰ ਕਾਨਪੁਰ, ਇਟਾਵਾ, ਯੂਪੀ, ਇਸੇ ਤਰ੍ਹਾਂ ਰਾਜਸਥਾਨ, ਸਰਸਾ, ਸਾਰੇ ਦੇਸ਼ ਪ੍ਰਦੇਸ਼ ਤੋਂ ਸੰਗਤਾਂ ਆ ਕਰਕੇ ਮਹਾਨ ਸ਼ਹੀਦ ਪਰਉਪਕਾਰੀ ਬ੍ਰਹਮ ਗਿਆਨੀ ਤਤਵੇਤਾ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਅਸਥਾਨਾਂ ਤੇ ਮਨਾ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਹਰਜੀਤ ਸਿੰਘ ਜੀ ਵੱਲੋਂ ਜੀ ਆਇਆਂ, ਜੀ ਆਇਆਂ। ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਮਹਾਂਪੁਰਸ਼ਾਂ ਦੇ ਕੋਲੋਂ ਇਹ ਸੇਵਾਵਾਂ ਨਿਰੰਤਰ ਲੈਂਦੇ ਰਹਿਣ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟਾਨ ਸ਼ੁਕਰ ਹੈ। ਸਾਰਿਆਂ ਵਾਸਤੇ ਅਰਦਾਸ ਕਰੀਏ। ਸੁੰਦਰ ਦੀਵਾਨ ਸਜ ਰਹੇ ਨੇ, ਸੰਗਤਾਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੀਆਂ ਨੇ। ਸਾਰਿਆਂ ਵਾਸਤੇ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।